ਅੰਮ੍ਰਿਤਸਰ ਦੇ ਪਵਿੱਤਰ ਗਲਿਆਰੇ ਤੇ ਜਥੇਦਾਰ ਦੀ ਨਾਰਾਜ਼ਗੀ, ਦਰਜਾ ਤਾਂ ਮਿਲ ਗਿਆ ਪਰ ਲਾਗੂ ਕੁਝ ਨਹੀਂ ਹੋਇਆ। ਰਾਮਬਾਗ ਅਤੇ ਇਤਿਹਾਸਿਕ ਵਿਰਾਸਤੀ ਥਾਵਾਂ ਤੇ ਸ਼ਰਾਬ ਤੰਬਾਕੂ ਦੀ ਵਿਕਰੀ ਰੋਕਣ ਲਈ ਸਰਕਾਰ ਨੂੰ ਕੀਤੀ ਮੰਗ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵੱਡੇ ਧਾਰਮਿਕ ਤੇ ਇਤਿਹਾਸਿਕ ਕਾਰਜਾਂ ਦੀ ਲੋੜ ਤੇ ਜ਼ੋਰ ਦਿੱਤਾ। ਉਹਨਾਂ ਦੱਸਿਆ ਕਿ ਇਸ ਮਹੱਤਵਪੂਰਨ ਮੌਕੇ ਤੇ ਸਿੱਖ ਕੌਮ ਵੱਲੋਂ ਕੀਤੇ ਜਾ ਰਹੇ ਯਤਨਾਂ ਵਿੱਚ ਸਭ ਤੋਂ ਵੱਡੀ ਪਹਿਲ ਹੈ ਅਕਾਲੀ ਬਾਬਾ ਫੂਲਾ ਸਿੰਘ ਜੀ ਦੁਆਰਾ ਸਥਾਪਿਤ ਪੁਰਾਣੇ ਅਕਾਲੀ ਮਾਰਕੀਟ ਸਥਾਨ ਦਾ ਦੁਬਾਰਾ ਨਿਰਮਾਣ, ਜਿਸ ਨੂੰ ਸੰਗਤਾਂ ਦੀ ਸੁਵਿਧਾਵਾਂ ਲਈ ਆਧੁਨਿਕ ਰੂਪ ਦਿੱਤਾ ਜਾ ਰਿਹਾ ਹੈ।
ਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਚੱਲ ਰਹੀ ਆ, ਜਿਹੜੀ ਸ਼ਹਾਦਤ ਬੜੀ ਅਦੁੱਤੀ ਸੀ, ਉਸ ਸ਼ਹਾਦਤ ਨੂੰ ਸਮਰਪਿਤ ਹੁੰਦਿਆਂ ਔਰ ਉਸ ਸ਼ਹਾਦਤ ਨੂੰ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣ ਦੇ ਲਈ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਦੇ ਵੱਲੋਂ ਬਣਾਈ ਹੋਈ ਜਿਹੜੀ ਪੁਰਾਣੀ ਇਹ ਥਾਂ ਸੀ, ਅਕਾਲੀ ਮਾਰਕੀਟ ਇਹਨੂੰ ਆਖਦੇ ਆ, ਇੱਥੇ ਸੰਗਤ ਦੀ ਸਹੂਲਤ ਵਾਸਤੇ, ਸੰਗਤ ਦੇ ਰਹਿਣ ਦੇ ਵਾਸਤੇ ਜਿਹੜਾ ਪਹਿਲਾਂ ਤੇ ਇੱਥੇ ਇੱਕ ਦੁਕਾਨਾਂ ਬਣਨੀਆਂ ਵਾ ਉੱਪਰ ਉਹਦੇ ਹਾਲ ਤੇ, ਉਹਦੇ ਤੋਂ ਇਲਾਵਾ ਹਜ਼ਾਰ ਇੱਕ ਹਜ਼ਾਰ ਕਮਰਾ ਜਿਹੜਾ ਵਾ ਉਹ ਬਣਾਇਆ ਜਾ ਰਿਹਾ।
ਭਾਜੀ ਮੋਬਾਈਲ ਥੋੜਾ ਪਿੱਛੇ ਕਰ ਲਓ। ਭਾਜੀ ਨਾ ਕਰੋ ਯਾਰ ਐ।
ਇਹ ਹੈਗਾ ਵਾ ਕਿ ਇੱਕ ਤੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਆ ਤੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਤੇ ਹਮੇਸ਼ਾ ਇਹ ਗੱਲ ਚੇਤੇ ਰਹੂਗੀ ਭਈ ਉਸ ਮੌਕੇ ਦੇ ਉੱਤੇ ਇੱਕ ਵੱਡੀ ਸਰਾਂ ਸੰਗਤ ਦੀ ਸਹੂਲਤ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਬਣਾਈ ਗਈ। ਤੋ ਅੱਜ ਇਹਦਾ ਜਿਹੜਾ ਆਰੰਭਤਾ ਵਾ, ਨੀਂਹ ਪੱਥਰ ਆਪਾਂ ਕਵਾਂਗੇ, ਕਿਉਂਕਿ ਸਿੱਖ ਅਰਦਾਸ ਕਰਦਾ, ਅਰਦਾਸ ਕਰਕੇ ਇਹਦੀ ਜਿਹੜੀ ਆਰੰਭਤਾ ਵਾ ਉਹ ਸ਼ੁਰੂ ਕੀਤੀ ਜਾ ਰਹੀ। ਤੇ ਮੈਂ ਸਮਝਦਾ ਵੀ ਇੱਕ ਬੜਾ ਚੰਗਾ ਕਾਰਜ ਆ। ਜਦੋਂ ਕੋਈ ਸ਼ਤਾਬਦੀ ਮਨਾਈਏ ਤੇ ਕੁਛ ਇਹੋ ਜਿਹੇ ਵੱਡੇ ਯਾਦਗਾਰੀ ਕੰਮ ਹੋਣੇ ਚਾਹੀਦੇ ਆ ਜਿਹੜੇ ਸਦੀਵੀ ਰਹਿਣ, ਵੀ ਇਸ ਸ਼ਤਾਬਦੀ ਦੇ ਉੱਤੇ ਜਿਵੇਂ ਗੁਰੂ ਗੋ ਗੁਰੂ ਗੋ ਆਪਣੇ ਖਾਲਸੇ ਪੰਥ ਦੀ ਜਦੋਂ ਸਾਜਨਾ ਸੀ ਤੇ ਤ੍ਰੈ ਸ਼ਤਾਬਦੀ ਕਾਲਜ ਇੱਥੇ ਖਾਲਸਾ ਕਾਲਜ ਸ਼ੁਰੂ ਕੀਤਾ ਗਿਆ, ਔਰ ਇਹਦੇ ਤੋਂ ਇਲਾਵਾ ਹੋਰ ਵੀ ਜਿਹੜੇ ਵੱਡੇ ਕਾਰਜ ਪਿਛਲੀਆਂ ਸ਼ਤਾਬਦੀਆਂ ਤੇ ਹੋਏ, ਉਸੇ ਤਰ੍ਹਾਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਉੱਤੇ ਇਹ ਸਰਾਂ ਵਾਲਾ ਜਿਹੜਾ ਪ੍ਰੋਜੈਕਟ ਵਾ ਸਿੱਖ ਸੰਗਤ ਦੀ ਸਹੂਲਤ ਲਈ ਉਹ ਸ਼ੁਰੂ ਕੀਤਾ ਜਾ ਰਿਹਾ।
ਸਿੰਘ ਸਾਹਿਬ, ਪੈਂਹਠ ਕਰੋੜ ਰੁਪਏ ਤੋਂ ਵੱਧ ਖਰਚੇ ਇੱਕ ਆਰਜੀ ਵਿਧਾਨ ਸਭਾ ਤਿਆਰ ਕੀਤੀ ਗਈ ਸੀ ਅਨੰਦਪੁਰ ਸਾਹਿਬ ਤੇ, ਜਿਹੜਾ ਐਲਾਨ ਕੀਤਾ ਗਿਆ ਅੰਮ੍ਰਿਤਸਰ ਸਾਹਿਬ ਦੇ ਗਲਿਆਰੇ ਨੂੰ ਪਵਿੱਤਰ ਦਰਜਾ ਦੇਣ ਦਾ, ਉਹ ਪਹਿਲਾਂ ਤੋਂ ਹੀ ਐਲਾਨਿਆ ਗਿਆ ਸੀਗਾ।
ਯਾਰ ਕੀ ਕਰੀ ਜਾਂਦਾ ਦੱਸ, ਉਹਨੀਆਂ ਆਈਡੀਆਂ ਫੜ ਲੈ ਜਿੰਨੀ ਫੜੀ ਜਾਂਦੀ ਤੇ।
ਦੇਖੋ, ਮੇਰੇ ਹਿਸਾਬ ਦੇ ਨਾਲ ਤੇ ਵੱਡੇ ਕਾਰਜ ਹੋਣੇ ਚਾਹੀਦੇ ਸੀ, ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਦੇ ਵਿੱਚ ਆਈ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਔਰ ਇਹ ਤੋਂ ਇਲਾਵਾ ਵੱਡੇ ਕਾਰਜ ਹੁੰਦੇ ਰਹੇ ਆ। ਸਰਕਾਰਾਂ ਨੂੰ ਕੁਛ ਵਿਰਾਸਤ ਖਾਲਸਾ ਉੱਨੀ ਸੌ ਨੜਿਨਵੇਂ ਦੇ ਵਿੱਚ ਬਣਿਆ, ਤੋ ਸਰਕਾਰਾਂ ਨੂੰ ਇਹੋ ਜਿਹੇ ਵੱਡੇ ਕਾਰਜ ਇਹਨਾਂ ਸ਼ਤਾਬਦੀਆਂ ਦੇ ਉੱਤੇ ਕਰਨੇ ਚਾਹੀਦੇ, ਕਿਉਂਕਿ ਸਰਕਾਰਾਂ ਜਿਹੜੀਆਂ ਵਾ ਉਹਨਾਂ ਨੇ ਜਦੋਂ ਸ਼ਤਾਬਦੀਆਂ ਨੂੰ ਯਾਦ ਕਰਨਾ ਤੇ ਕੁਝ ਇਹੋ ਜਿਹੇ ਕੰਮ ਕਰਕੇ ਜਾਣ ਜਿਹੜੇ ਸਦਾ ਚੇਤਿਆਂ ਦੇ ਵਿੱਚ ਹੋਣ।
ਵਿਰਾਸਤ ਖਾਲਸਾ ਬਣਿਆ ਅਨੰਦਪੁਰ ਸਾਹਿਬ,
ਜਥੇਦਾਰ ਸਾਹਿਬ, ਅ, ਪਵਿੱਤਰ ਦਰਜਾ ਤੇ ਐਲਾਨਿਆ ਗਿਆ ਪਰ ਇੰਪਲੀਮੈਂਟ ਕੋਈ ਨਹੀਂ, ਦਿਸਦਾ ਕੁਛ ਨਹੀਂ ਪਿਆ ਇਹਦੇ ਵਿੱਚ ਪਵਿੱਤਰਤਾ ਦੀ।
ਦੇਖੋ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਵਸਾਈ ਨਗਰੀ ਆ। ਪਹਿਲੀ ਗੱਲ ਤੇ ਇੱਥੋਂ ਦੇ ਸਾਰੇ ਲੋਕਾਂ ਦਾ ਤੇ ਨਾਗਰਿਕਾਂ ਦਾ, ਉਹ ਕਿਸੇ ਵੀ ਧਰਮ ਦੇ ਹੋਣ, ਉਹਨਾਂ ਦਾ ਹੀ ਫਰਜ਼ ਬਣਦਾ ਵੀ ਜਿਹੜੀ ਨਗਰੀ ਗੁਰੂ ਸਾਹਿਬ ਨੇ ਵਸਾਈ ਆ, ਉੱਥੇ ਤੰਬਾਕੂ, ਬੀੜੀ, ਸਿਗਰਟ ਆਦਿਕ ਜਿਹੜੀ ਆ, ਸ਼ਰਾਬ ਤੇ ਇਤਿਆਦਿਕ ਜਿਹੜੀਆਂ ਚੀਜ਼ਾਂ ਉਹਦੀ ਵਿਕਰੀ ਨਾ ਹੋਵੇ ਤੇ ਇੱਥੇ ਕੋਈ ਹੋਵੇ ਨਾ। ਬਾਕੀ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਸਰਕਾਰ ਕਿੰਨੀ ਕੁ ਸੁਹਿਰਦ ਆ ਇਹਦਾ ਤੇ ਇੱਥੋਂ ਪਤਾ ਲੱਗਦਾ, ਜਿਹੜਾ ਆਪਣਾ ਰਾਮਬਾਗ ਆ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਹਵਾ ਮਹਿਲ ਵੀ ਉੱਥੇ ਆ,
ਜੀ
ਸਮਰ ਪੈਲਸ ਹਾਂਜੀ।
ਸਮਰ ਪੈਲਸ ਕਹਿੰਦੇ ਉੱਥੇ। ਵੇਖੋ, ਉੱਥੇ ਰਾਮਬਾਗ ਦੇ ਵਿੱਚ ਪੱਬ ਤੇ ਕਲੱਬ ਸ਼ਰਾਬ ਦੇ ਚੱਲਦੇ ਆ ਔਰ ਉਹ ਸਿੱਖਾਂ ਦੀ ਇੱਕ ਵਿਰਾਸਤ ਆ।
ਜੀ।
ਤੋ ਜੇ ਥੋੜ੍ਹੀ ਬਹੁਤੀ ਸਰਕਾਰ ਸੁਹਿਰਦ ਆ ਤਾਂ ਪਹਿਲ ਦੇ ਆਧਾਰ ਦੇ ਉੱਤੇ ਉੱਥੋਂ ਉਹ ਜਿਹੜੇ ਪੱਬ ਤੇ ਕਲੱਬ ਤੇ ਸ਼ਰਾਬਖਾਨੇ ਉਹਨਾਂ ਨੂੰ ਬੰਦ ਕਰਾਵੇ। ਇਸ ਵਾਰੀ ਦੀਵਾਲੀ ਤੇ ਤੁਸੀਂ ਵੇਖਿਆ, ਮੈਂ ਆਪ ਗਿਆ ਸੀ ਉੱਥੇ ਵੀ ਪੱਬਾਂ ਕਲੱਬਾਂ ਤੇ ਤੇ ਰੌਸ਼ਨੀਆਂ ਲੱਗੀਆਂ ਸੀ, ਪਰ ਸ਼ੇਰੇ ਪੰਜਾਬ ਦੇ ਮਹਿਲ ਦੇ ਉੱਤੇ ਕੋਈ ਰੌਸ਼ਨੀ ਨਹੀਂ ਸੀ। ਆਪਾਂ ਬਾਅਦ ਵਿੱਚ ਉੱਥੇ ਦੀਵੇ ਵੀ ਜਗਾ ਕੇ ਆਏ ਹਾਂ। ਤੋ ਸਰਕਾਰ ਨੂੰ ਇਸ ਪਾਸੇ ਸੁਹਿਰਦਤਾ ਦਿਖਾਉਣੀ ਚਾਹੀਦੀ ਆ, ਇਹਨਾਂ ਦਾ ਫਰਜ਼ ਹੈਗਾ।
Thank you.